ਸਰ, ਕੀ ਨਾਮ ਹੈਗਾ ਤੇ ਕੀ ਗੱਲਬਾਤ ਹੈ ਸਰ?
ਬਲਰਾਜ ਮੌੜ ਜੀ, ਸੀਨੀਅਰ ਮੀਤ ਪ੍ਰਧਾਨ ਪੰਜਾਬ PWD Field and Workshop Worker Union।
ਹਾਂਜੀ, ਕੀ ਮਸਲਾ ਅੱਜ, ਕਿਉਂ ਇਹ ਧਰਨਾ ਦਿੱਤਾ ਜਾ ਰਿਹਾ?
ਇੱਥੇ ਬੜੇ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਨੇ, ਉਹ ਲਮਕਵੀਂ ਹਾਲਤ ਦੇ ਵਿੱਚ ਇਸ ਦਫ਼ਤਰ ਵੱਲੋਂ ਰੱਖੀਆਂ ਗਈਆਂ ਨੇ।
ਕਿਹੜਾ ਦਫ਼ਤਰ ਹੈ ਜੀ ਆਪਣਾ?
ਸਾਡਾ ਜਲ ਸਪਲਾਈ ਤੇ ਸੈਨੀਟੇਸ਼ਨ ਮੰਡਲ ਨੰਬਰ 2 ਤੇ 3। ਦੋਨਾਂ ਨਾਲ ਸਾਂਝੇ ਇਹ ਇੱਕੋ ਇੱਕ ਸਾਡੇ ਐਕਸੀਅਨ ਸਾਹਿਬ ਕੋਲੇ ਚਾਰਜ ਆ।
ਹੂੰ ਹੂੰ
ਤੇ ਮੰਗਾਂ ਦੇ ਵਿੱਚ ਸਾਡੀ ਜਿਹੜੀ ਸਾਡੇ ਦਰਜਾ 4 ਦੀਆਂ ਜਿਹੜੀਆਂ ਵਰਦੀਆਂ ਨੇ, 2018 ਤੋਂ ਲੈ ਕੇ ਉਹ ਦਿੱਤੀਆਂ ਨਹੀਂ ਜਾ ਰਹੀਆਂ ਸੀ। ਉਹ ਪ੍ਰਵਾਨ ਹੋ ਕੇ ਆ ਗਈਆਂ ਉੱਤੋਂ ਹੈੱਡ ਹਾਊਸ ਤੋਂ, ਪਰ ਇੱਥੇ ਜਿਹੜੇ ਬਿੱਲ ਨੇ ਉਹ ਦਫ਼ਤਰ ਵੱਲੋਂ ਖੁਰਦਬੁਰਦ ਕਰ ਦਿੱਤੇ ਗਏ ਆ, ਜਿਸ ਕਰਕੇ ਇਹ ਸਾਡੀ ਜਿਹੜੀ ਵਰਦੀਆਂ ਵਾਲਾ ਮਸਲਾ ਜਿਹੜਾ ਉਹ ਲਮਕਿਆ ਖੜਾ। ਦੂਜਾ ਹੈਗਾ ਮੇਨਲੀ ਜਿਹੜਾ ਮ੍ਰਿਤਕ ਕਰਮਚਾਰੀਆਂ ਦੇ ਵਾਰਸਾਂ ਨੂੰ ਉਹਨਾਂ ਦੇ ਬਣਦੇ ਡਿਊਜ਼ ਦੇਣੇ ਆ, ਉਹ ਦਫ਼ਤਰ ਨੇ ਦੇਣੇ ਆ। ਦਫ਼ਤਰ ਨੇ ਕੇਸ ਪੁੱਟ ਕਰਕੇ ਏਜੀ ਪੰਜਾਬ ਨੂੰ ਜਾਂ ਸਾਡੇ ਹੈੱਡ ਹਾਊਸ ਨੂੰ ਜਿਹੜਾ ਜੀਪੀ ਫੰਡ ਦੇ ਕੇਸ ਭੇਜਣੇ ਆ, ਉਹਨਾਂ ਦੇ ਵਿੱਚ ਬੇਲੋੜੀ ਦੇਰੀ ਹੈ। 6 ਮਹੀਨੇ ਹੋ ਗਏ, ਸਾਡਾ ਸਾਥੀ ਅਰਜਨ ਸਿੰਘ ਸਰਾਂ, ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦਾ ਕੇਸ 6 ਮਹੀਨਿਆਂ ਤੋਂ ਬਿਲਕੁਲ ਜ਼ੀਰੋ ਪੁਆਇੰਟ ਤੇ ਖੜਾ। ਅੱਜ ਤੱਕ ਕੋਈ ਐਕਸਗ੍ਰੇਸ਼ੀਆ ਗ੍ਰਾਂਟ ਜਿਹੜੀ ਜਲਦੀ ਹੀ ਭੋਗ ਤੱਕ ਦੇਣੀ ਹੁੰਦੀ ਹੈ, ਉਹ ਵੀ ਉਹਨਾਂ ਨੂੰ ਮੁਹੱਈਆ ਨਹੀਂ ਕੀਤੀ ਗਈ। ਹੋਰ ਉਹਦੇ ਜਿਹੜੇ ਬਾਕੀ ਡਿਊਜ਼ ਨੇ, ਉਹਨਾਂ ਨੂੰ ਵੀ ਰੋਕਿਆ ਹੋਇਆ ਜਾਣਬੁੱਝ ਕੇ ਇਨਕੁਆਰੀ ਦੇ ਨਾਂ ਦੇ ਉੱਤੇ। ਨਾ ਹੀ ਉਹਨਾਂ ਦਾ ਤਰਸ ਆਧਾਰ ਦਾ ਕੇਸ ਹੈ ਜਿਹੜਾ ਉਹ ਪੁੱਟ ਅਪ ਕੀਤਾ ਜਾ ਰਿਹਾ। ਨਵੀਂ ਭਰਤੀ ਲਈ ਅਸੀਂ ਡਿਮਾਂਡ ਕਰਦੇ ਹਾਂ ਕਿ ਵਰਕਰਾਂ ਦੇ ਉੱਤੇ ਇਹ ਸਿਰਫ ਇੱਕ ਇੱਕ ਵਰਕਰ ਕੰਮ ਕਰ ਰਿਹਾ, ਉਹਦੇ ਲਈ ਇੱਥੋਂ ਹੇਠੋਂ ਜਿਹੜਾ ਫੀਲਡ ਦਾ ਦਫ਼ਤਰ ਨੇ ਇਹ ਸਿਫਾਰਸ਼ਾਂ ਕਰਨ ਤਾਂ ਸਰਕਾਰ ਨੂੰ ਕਿ ਇੱਥੇ ਨਵੀਂ ਭਰਤੀ ਖੋਲੀ ਜਾਵੇ, ਕਿਉਂਕਿ ਬੜੀਆਂ ਪੋਸਟਾਂ ਜਿਹੜੀਆਂ ਸਾਡੀਆਂ ਖਾਲੀ ਪਈਆਂ। ਇਹਦੇ ਨਾਲ ਹੀ ਵਾਟਰ ਬਾਕਸਾਂ ਦੇ ਉੱਤੇ ਜਿਹੜਾ ਲੋੜੀਂਦਾ ਸਮਾਨ ਆ, ਉਹਦੇ ਉੱਤੇ ਬੜਾ ਵੱਡਾ ਇਸ਼ੂ ਆ ਕਿ ਸਾਡੇ ਵਰਕਰ ਜੇ ਪੌੜੀ ਹੈ ਨਹੀਂ ਵਾਟਰ ਬਾਕਸ ਦੇ ਉੱਤੇ, ਜਾਂ ਉੱਥੇ ਬੱਠਲ ਨਹੀਂ, ਉੱਥੇ ਕੱਸੀ ਨਹੀਂ, ਉੱਥੇ ਰੱਸਾ ਨਹੀਂ, ਪੌੜੀ ਨਹੀਂ, ਉਹ ਜਿਹੜੇ ਮਾਮਲੇ ਆ ਪਾਣੀ ਦੇ ਦੇਣ ਦੇ ਵਿੱਚ ਸਾਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ, ਉਹਨਾਂ ਲਈ ਜ਼ਰੂਰੀ ਸਮਾਨ ਆ ਜਿਹੜਾ ਉਹ ਵੀ ਮੁਹੱਈਆ ਇੱਥੇ ਦਫ਼ਤਰ, ਉੱਥੇ ਈਵਨ ਵਾਟਰ ਬਾਕਸ ਤੇ ਕੁਰਸੀਆਂ ਵੀ ਹੈ ਨਹੀਂ। ਇਹ ਹਾਲਾਤ ਨੇ। ਇਹਨਾਂ ਮੰਗਾਂ ਦੇ ਉੱਤੇ ਜਿਹੜਾ ਸਾਡੀ ਲੜਾਈ ਆ, ਸਾਡੇ ਮੈਡੀਕਲ ਦੇ ਬਿੱਲ ਨੇ ਜਿਹੜੇ ਉਹ ਸਾਲ-ਸਾਲ ਘੱਟੋ ਘੱਟ ਸਾਲ ਦੇ ਵਿੱਚ ਪੂਰਤੀ ਹੁੰਦੀ ਹੈ।
ਹਾਂਜੀ, ਤੇ ਕੋਈ ਮੰਗ ਪੱਤਰ ਤੁਸੀਂ ਦਿੱਤਾ ਹੈ ਜੀ ਕਿਸੇ ਸੀਨੀਅਰ ਅਧਿਕਾਰੀ ਨੂੰ?
ਹਾਂਜੀ, ਮੰਗ ਪੱਤਰ ਇਹਨਾਂ ਨੂੰ ਦਿੱਤਾ ਸੀ ਔਰ ਮੰਗਾਂ ਦੇ ਉੱਤੇ ਪਹਿਲਾਂ ਡੈਪੂਟੇਸ਼ਨ ਤੇ ਮੀਟਿੰਗ ਦੇ ਵਿੱਚ ਗੱਲ ਵੀ ਹੁੰਦੀ ਰਹੀ ਹੈ, ਪਰ ਹੁਣ ਜਦੋਂ ਇਹਨਾਂ ਦੀ ਬਹਾਨੇਬਾਜ਼ੀ ਨਿਕਲੀ ਹੈ ਪਿਛਲੀ ਮੀਟਿੰਗ ਦੇ ਉੱਤੇ, ਤਾਂ ਅਸੀਂ ਉਹਦਾ ਬਾਈਕਾਟ ਕੀਤਾ ਮੀਟਿੰਗ ਦਾ ਤੇ ਇਹਨਾਂ ਨੂੰ ਅਗਲਾ ਜਿਹੜਾ ਅਸੀਂ ਧਰਨੇ ਦਾ ਨੋਟਿਸ ਦੇ ਕੇ ਅੱਜ ਇੱਥੇ ਧਰਨਾ ਦੇ ਰਹੇ ਹਾਂ ਔਰ ਅਗਲੇ ਆਉਣ ਵਾਲੇ ਸਮੇਂ 'ਚ ਜਿਹੜਾ ਧਰਨਾ ਹੋਰ ਵੀ ਜਿਹੜਾ ਅਸੀਂ ਜਿਹੜਾ ਸੰਘਰਸ਼ ਆ ਉਹਨੂੰ ਪ੍ਰਚੰਡ ਕਰਾਂਗੇ।
ਸਰ, ਅੱਜ ਕਿੰਨੇ ਦੇਰ ਵਾਸਤੇ ਧਰਨਾ ਲਗਾਇਆ?
ਅੱਜ ਅਸੀਂ 2 ਘੰਟੇ ਦੇ ਲਈ 11:30 ਤੋਂ 1:30 ਵਜੇ, 2 ਵਜੇ ਤੱਕ ਅਸੀਂ ਜਿਹੜਾ ਇਹ ਧਰਨਾ ਚਲਾਉਣਾ।
ਅੱਗੇ ਦੀ ਕਾਰਵਾਈ ਕੀ ਸਰ?
ਅੱਗੇ ਜੋ ਵੀ ਹੁਣ ਫੈਸਲਾ ਅਸੀਂ ਆਪਣੇ ਸਾਡੀ ਜ਼ਿਲ੍ਹਾ ਬੋਡੀ ਵੱਲੋਂ ਲੈਣਾ, ਉਹ ਫੈਸਲੇ ਤੇ ਅਗਲਾ ਜਿਹੜਾ ਪ੍ਰੋਗਰਾਮ ਦਾ ਐਕਸ਼ਨ ਹੈ ਜਿਹੜਾ ਅੱਜ ਹੀ ਅਨਾਉਂਸ ਕੀਤਾ ਜਾਵੇਗਾ।
ਠੀਕ ਹੈ sir, thank you so much sir.
Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਖੜੇ ਹਾਂ ਭਾਗੂ ਰੋਡ ਤੇ PWD ਦੇ ਦਫ਼ਤਰ ਦੇ ਵਿੱਚ, ਜਿੱਥੇ PWD ਵੱਲੋਂ ਫੀਲਡ ਅਤੇ ਵਰਕਸ਼ਾਪ ਵਰਕਰ ਯੂਨੀਅਨ ਵੱਲੋਂ ਇੱਕ ਧਰਨਾ ਦਿੱਤਾ ਗਿਆ। ਮੰਗਾਂ ਨੂੰ ਲੈ ਕੇ ਉਹ ਇੱਥੇ ਡਟੇ ਹੋਏ ਆ। ਇਹਨਾਂ ਦਾ ਧਰਨਾ ਅੱਜ ਹੈ ਜਿਹੜਾ 2 ਤਰੀਕ ਤੱਕ ਜਿਹੜਾ ਧਰਨਾ ਉਹ ਇੱਥੇ ਲੱਗਿਆ ਹੋਇਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਫਾਲੋ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਇਸ ਟਾਈਮ ਦੇ ਉੱਤੇ ਜਿਹੜੇ PWD ਦੇ ਕਾਮੇ ਆ ਜਿਹੜੇ ਮੰਗਾਂ ਨੂੰ ਲੈ ਕੇ ਡਟੇ ਹੋਏ ਆ। ਗੱਲ ਕਰਦੇ ਆ ਗੱਲਬਾਤ। ਤੁਸੀਂ ਗੱਲਬਾਤ ਸੁਣੀ ਆ ਸਾਰੀ ਹੁਣ।
ਅਸੀਂ ਗੱਲ ਅਰਜਨ ਸਰਾਂ ਦੀ ਕਰ ਰਹੇ ਸੀਗੇ ਵੀ ਉਹਨਾਂ ਨੂੰ ਰੱਬ ਨੂੰ ਪਿਆਰੇ ਹੋਇਆਂ ਨੂੰ ਘੱਟੋ ਘੱਟ 6 ਮਹੀਨੇ ਹੋ ਗਏ, ਪਰ ਡਿਵੀਜ਼ਨ ਵੱਲੋਂ ਉਹਦੇ ਕੇਸ ਦੇ ਵਿੱਚ ਪੂਰਾ ਵੀ ਕਾਰਵਾਈ ਨਹੀਂ ਕੀਤੀ। ਉਹਦੀ ਫਾਈਲ ਇੱਥੋਂ ਦੇ ਇੱਥੇ ਪਈ ਹੈ। ਤਰ੍ਹਾਂ ਤਰ੍ਹਾਂ ਦੇ ਉਹਦੇ ਵਿੱਚ ਕੰਡੇ ਵਰਤ ਰਹੇ ਨੇ। ਅਸੀਂ ਫਲਾਣੇ ਥਾਂ ਤੋਂ ਇਨਕੁਆਇਰੀ ਕਰਾਵਾਂਗੇ, ਅਸੀਂ ਉਹਨਾਂ ਦੇ ਘਰਦਿਆਂ ਤੋਂ ਨਿਯੁਕਤੀ ਪੱਤਰ ਲਵਾਂਗੇ, ਘੋਸ਼ਣਾ ਪੱਤਰ ਲਵਾਂਗੇ, ਤਰ੍ਹਾਂ ਤਰ੍ਹਾਂ ਦੀਆਂ ਕਿਹੜੀਆਂ ਗਲਤ ਚਿੱਠੀਆਂ ਤੇ ਗਲਤ ਕਾਰਵਾਈਆਂ ਇਹ ਕਰ ਰਹੇ ਨੇ। ਨਾਲ ਹੀ ਸਾਥੀਓ, ਹਰਦੇਵ ਅਰਸੀ ਜੀ, ਮਨਪ੍ਰੀਤ ਅਰਸੀ ਜੋ ਪਿੱਛੇ 1 ਨੰਬਰ ਡਿਵੀਜ਼ਨ ਦੇ ਵਿੱਚ ਸੀ, ਉੱਥੇ ਇਹਨਾਂ ਨੇ ਘੱਟੋ ਘੱਟ 10 ਵਾਟਰ ਵਰਕਸਾਂ ਤੇ ਕੰਮ ਕਰਵਾਇਆ ਹੈ ਫੈਕਟਰੀਆਂ ਦਾ। ਸਾਥੀਓ, ਉਹਦੇ ਵਿੱਚ ਪਿੰਡ ਨਰੂਆਣਾ, ਪਿੰਡ ਜੈ ਸਿੰਘ, ਪਿੰਡ ਗਹਿਰੀ ਬੁੱਟਰਾ ਤੇ ਪਿੰਡ ਫੁੱਲੋ ਮਿੱਠੀ। ਸਾਥੀਓ, ਕੋਈ ਵੀ ਸਕੀਮ ਦੇ ਉੱਤੇ 5 ਮਿੰਟ ਵੀ ਫੈਕਟਰ ਸਪਲਾਈ ਨਹੀਂ ਜਾਂਦੀ ਤਾਂ ਇਹ ਸਿੱਧੀਆਂ ਸਪਲਾਈ ਦੇ ਰਹੇ ਨੇ। ਇਹਨਾਂ ਨੇ ਕਰੋੜਾਂ ਰੁਪਈਆ ਖਾ ਕੇ ਸਾਥੀ ਜੀ।